महाराज की जय श्री श्री एक गुरु नाथ महाराज परम पूज्य प्रभु जी महाराज की जय जय भीम जय भीम बाबा बाबा तेरी तेरी सोच नेक सुती बाई जिन्हें सुन चढ़ाई हम रहे वाल्मीकि शक्ति हम रहे ही टू यू हैप्पी बर्थडे डियर प्रधान जी जय वाल्मीकि जी जय भीम जय भारत मेरा नाम सुमित कालिया मैं आदि वाल्मीकि अंबिटकर महापंचायत दमक संचालन जो आज मेरे जन्मदिन दे, दे उते साडे छोटे वीर जगप्रीत जग्गा जी शहरी प्रधान साडे संगठन दे ਔਰ सोनू ਜੀ ਔਰ ਇਹ ਪੰਜਾਬ 77 ਨੇ ਔਰ ਸਾਡੇ ਜਨਗ ਭਾਜੀ ਜਿਹੜੇ ਜ਼ਿਲ੍ਹੇ ਦੇ ਵਾਈਸ ਪ੍ਰੈਜ਼ੀਡੈਂਟ ਨੇ ਔਰ ਸਾਡੀ ਇਹ ਸਾਰੀ ਟੀਮ ਜਿਨ੍ਹਾਂ ਨੇ ਅੱਜ ਬੜਾ ਹੀ ਪਿਆਰ ਸਤਿਕਾਰ ਦਿੱਤਾ ਵਾ ਮੈਨੂੰ ਔਰ ਮੇਰੇ ਜਨਮ ਦਿਨ ਤੇ ਜਿਹੜਾ ਇਹਨਾਂ ਨੇ ਮੇਰਾ ਕੇਕ ਕੱਟਿਆ ਅੱਜ ਔਰ ਮੈਂ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਅੱਗੇ ਅਰਦਾਸ ਕਰਦਾ ਵਾਂ ਕਿ ਪਰਮਾਤਮਾ ਵਾਲਮੀਕੀ ਮਹਾਰਾਜ ਇਹਨਾਂ ਨੂੰ ਤੰਦਰੁਸਤੀਿਆ ਦੇਣ ਉਰੇ ਇਸੇ ਤਰ੍ਹਾਂ ਹੀ ਜਿਹੜਾ ਵਾ ਅਸੀਂ ਇੱਕ ਦੂਸਰੇ ਦਾ ਪਿਆਰ ਮੁਹੱਬਤ ਵਧਾਈਏ ਇੱਕ ਦੂਸਰੇ ਦੀਆਂ ਜਿਹੜੀਆਂ ਦੁੱਖ ਸੁੱਖ ਦੇ ਵਿੱਚ ਅਸੀਂ ਹਾਜ਼ਰ ਹੋ ਸਕੀਏ ਔਰ ਮੈਂ ਬੇਨਤੀ ਕਰੂੰਗਾ ਇਹ ਜਿੰਨੇ ਵੀ ਸਾਡੇ ਭੈਣ ਭਰਾ ਵਾ ਇਹ ਜਿਹੜਾ ਕੇਕ ਕੱਟਣ ਦਾ ਇੱਕ ਜਿਹੜਾ ਬਹਾਨਾ ਹੀ ਹੁੰਦਾ ਵਾ ਇਹਦੇ ਵਿੱਚ ਇਹ ਸਿਰਫ ਇਹ ਹੁੰਦਾ ਕਿ ਸਾਰੇ ਹੀ ਭੈਣ ਭਰਾ ਅਸੀਂ ਇੱਕ ਮੰਚ ਤੇ ਆ ਕੇ ਇੱਕ ਦੂਸਰੇ ਨਾਲ ਪਿਆਰ ਮੁਹੱਬਤ ਦੀਆਂ ਗੱਲਾਂ ਕਰੀਏ ਔਰ ਦੁੱਖ ਸੁੱਖ ਜਿਹੜਾ ਅਸੀਂ ਆਪਣੇ ਪਰਿਵਾਰਾਂ ਚ ਸਾਂਝਾ ਕਰ ਸਕੀਏ ਸੋ ਅੱਜ ਇਹ ਭਰਾ ਮੇਰੇ ਘਰ ਪਹੁੰਚੇ ਸੀ ਔਰ ਆਗੇ ਇਹਨਾਂ ਨੇ ਮੇਰੇ ਜਿਹੜਾ ਕੇਕ ਕਟਿਆ ਬੜਾ ਪਿਆਰ ਦਿੱਤਾ ਬੜਾ ਸਤਿਕਾਰ ਦਿੱਤਾ ਸੋ ਇਹਨਾਂ ਦਾ ਦਿਲੋਂ ਮੈਂ ਧੰਨਵਾਦ ਕਰਦਾ ਜੀ ਜੈ ਵਲਮਿੱਕੀ ਜੈ ਵੀਰ ਜੈ ਭਾਰਤ ਆਪਣਾ ਨਾਮ ਦੱਸ ਕੀ ਕੀ ਕਹਿਣਾ ਚਾਹੁੰਦੇ ਹੋ ਇਹ ਨਾਮ ਜਗਪ੍ਰੀਤ ਸਿੰਘ ਮੈਂ ਸ਼ੈਰੀ ਪ੍ਰਧਾਨ ਮੈਂ ਆਪ ਅੱਜ ਮੇਰੇ ਬਹੁਤ ਹੀ ਸਤਿਕਾਰਯੋਗ ਤੇ ਵੱਡੇ ਵੀਰ ਸੁਮਿਤ ਕਾਲੀ ਜੀ ਜਿਨ੍ਹਾਂ ਦੇ ਜਨਮ ਦਿਨ ਤੇ ਅੱਜ ਸਾਡੇ ਸਮੁੱਚੀ ਟੀਮ सोनू ਜੀ ਜਨਕਮਾਰ ਜੀ ਤੇ ਪ੍ਰਿੰਸ ਜੀ ਅਮਨ ਜੀ ਜੈਸੀ ਭਾਈ ਜੋ ਕਿ ਅੱਜ ਸਾਰੇ ਆਪਾਂ ਰਲ ਮਿਲ ਕੇ ਆਪਣੇ ਵੱਡੇ ਵੀਰ ਦਾ ਜਨਮ ਦਿਨ ਦੀ ਵਧਾਈ ਦੇਣ ਵਾਸਤੇ ਪਹੁੰਚੇ ਆਂ ਤੇ ਅਸੀਂ ਉਸ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਆਂ ਕਿ ਸਾਡੇ ਵੀਰ ਦੇ ਉਮਰ ਹੋਰ ਲੰਬੀ ਕਰੇ ਦਿਨ ਦੁਗਣੇ ਰਾਤ ਚੁਗਣੀ ਤਕੀ ਬਖਸ਼ੇ ਜੈ ਬਾਲਮੀਕੀ